ਬਹੁਤ ਹੀ ਸਤਿਕਾਰਯੋਗ ਬਜ਼ੁਰਗ, ਸਾਡੇ ਵੀਰ, ਨੌਜਵਾਨ ਸਾਥੀ, ਸਾਡੀ ਪਾਰਟੀ ਦੇ ਆਗੂ, ਬਲਾਕ ਪ੍ਰਧਾਨ ਅਵਤਾਰ ਤਾਰੀ ਜੀ, ਬਾਬਾ ਜੀ, ਗੁਰਪ੍ਰੀਤ ਹੰਡਵਰਥ ਜੀ, ਗੁਰਪ੍ਰੀਤ ਬਾਬਾ ਜੀ, ਅਸ਼ੋਕ ਕੁਮਾਰ ਜੀ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਿਜਲੀ ਬੋਰਡ ਨੂੰ ਦੇ ਅਧਿਕਾਰੀਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਇਹਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ ਤੇ ਦਿਨਾਂ ਦੇ ਵਿੱਚ ਹੀ ਇਹ ਜਿਹੜੇ ਤਕਰੀਬਨ ਸਾਢੇ ਸੱਤ ਕਿਲੋਮੀਟਰ ਦੀ ਇਹ ਸਾਲ ਪੁਰਾਣਾ ਅੜਿਆ ਹੋਇਆ ਮਸਲਾ ਸੀਗਾ। ਇੱਥੇ ਵੀ ਮਿਨਿਸਟਰ ਸਾਹਿਬ ਨੇ ਪਹਿ- ਪਹਿਲਾਂ ਦੀਆਂ ਸਰਕਾਰਾਂ ਨੇ, ਉਹਨਾਂ ਨੇ ਵੀ ਕੋਸ਼ਿਸ਼ ਕੀਤੀ ਸੀ, ਪਰ ਉਹਨਾਂ ਤੋਂ ਵੀ ਇਹ ਕੰਮ ਨਹੀਂ ਹੋਇਆ। ਅਤੇ ਇਸ ਤੋਂ ਬਾਅਦ ਬੋਲੇ ਸੋ ਨਿਹਾਲ।
ਅਸੀਂ ਧੰਨਵਾਦ ਕਰਦੇ ਹਾਂ ਸਰਦਾਰ ਗੁਰਮੇਲ ਸਿੰਘ ਘਰਾਚੋਂ ਤੇ ਸਾਡੇ ਅਰਵਿੰਦ ਕੇਜਰੀਵਾਲ ਜੀ, ਭਗਵੰਤ ਸਿੰਘ ਮਾਨ ਜੀ, ਜਿਨ੍ਹਾਂ ਦੀ ਸਦਕਾ ਅੱਜ ਇਹ ਤਾਰ ਜਿਹੜੀ ਕ- ਕਾਫੀ ਸਮੇਂ ਤੋਂ ਬਾਈ ਸਾਲਾਂ ਤੋਂ ਬੰਦ ਪਈ ਸੀ ਤੇ ਇਹ ਮੰਦਿਰ ਦੇ ਉੱਪਰ ਦੀ, ਹੋਰ ਲੋਕਾਂ ਦੇ ਘਰਾਂ ਦੇ ਉੱਪਰ ਦੀ ਇਹ ਜਾ ਰਹੀ ਸੀ ਤੇ ਲੋਕਾਂ ਨੂੰ ਬਹੁਤ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਕਿਸੇ ਵੀ ਟਾਈਮ ਕੋਈ ਵੀ ਅਣਹੋਣੀ ਘਟਨਾ ਇਹ ਵਾਪਰ ਸਕਦੀ ਸੀ। ਪਰ ਅਸੀਂ ਧੰਨਵਾਦ ਕਰਦੇ ਹਾਂ ਆਮ ਆਦਮੀ ਪਾਰਟੀ ਸਰਕਾਰ ਦਾ, ਜਿਨ੍ਹਾਂ ਦੀ ਮਿਹਨਤ ਦੇ ਸਦਕਾ, ਸਰਦਾਰ ਗੁਰਮੇਲ ਸਿੰਘ ਘਰਾਚੋਂ ਜੀ ਦੇ ਮਿਹਨਤ ਦੇ ਸਦਕਾ ਅਤੇ ਸਾਡੇ ਆਮ ਆਦਮੀ ਪਾਰਟੀ ਦੇ ਵਰਕਰ ਜਿਨ੍ਹਾਂ ਨੇ ਨਾਲ ਇਹਨਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਖੜੇ ਸੀ ਤੇ ਨਾਲ ਜਾ ਕੇ ਇਹਨਾਂ ਦਾ ਬ- ਤਾਰ ਦਾ ਕਢਵਾਉਣ ਦਾ ਜੋ ਕੀਤਾ, ਬਹੁਤ ਬਹੁਤ ਧੰਨਵਾਦ ਜੀ ਇਹਨਾਂ ਦਾ। ਮੰਦਿਰ ਕਮੇਟੀ, ਸ਼੍ਰੀ ਦੁਰਗਾ ਮਾਤਾ ਮੰਦਿਰ ਕਮੇਟੀ ਤੇ ਸ਼੍ਰੀ ਦੁਰਗਾ ਮਾਤਾ ਮੰਦਿਰ ਮਹਿਲਾ ਮੰਡਲ ਵੱਲੋਂ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਮੰਦਰ ਕਮੇਟੀ ਵੱਲੋਂ ਸ਼੍ਰੀ ਗੁਰਮੇਲ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਦੇ ਉਪਰਾਲਾ ਸਦਕਾ ਇਹ ਜੋ ਲਾਈਨ ਬਾਈ ਸਾਲਾਂ ਤੋਂ ਬੰਦ ਪਈ ਸੀ, ਜੋ ਮੰਦਰ ਦੇ ਵਿੱਚ ਤੇ ਸਾਰੇ ਇਲਾਕੇ ਦੇ ਵਿੱਚੋਂ ਦੀ ਉਂਗੇ ਗੁਜ਼ਰਦੀ ਸੀ, ਜਿਸ ਨਾਲ ਕੋਈ ਵੀ ਘਟਨਾ ਹੋਣ ਦਾ ਡਰ ਰਹਿੰਦਾ ਸੀ। ਉਹਨਾਂ ਦੀ ਮਿਹਨਤ ਦੇ ਸਦਕਾ ਤੇ ਆਮ ਆਦਮੀ ਪਾਰਟੀ ਦੇ ਸਾਰੇ ਵਰਕਰਾਂ ਦੀ ਮਿਹਨਤ ਦੇ ਸਦਕਾ ਇਹ ਲਾਈਨ ਜਿਹੜੀ ਹੈ ਗੁਰਮੇਲ ਜੀ ਦੇ ਜੋ ਅ, ਯੋਗਦਾਨ ਨਾਲ ਇਹ ਨਿਕਲ ਰਹੀ ਹੈ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਮੰਦਰ ਪਹੁੰਚਣ ਦਾ ਸਵਾਗਤ ਕਰਦੇ ਅਸੀਂ ਇਸ ਲਈ ਰੋਕਦੇ ਹਾਂ ਵੀ ਇਹ ਜੇ ਜਿਹੜੀ ਲਾਈਨ ਹੈ ਇਹ ਮਤਲਬ ਨਿਕਲ ਰਹੀ ਹੈ, ਸਾਨੂੰ ਇਹਦੀ ਬਹੁਤ ਖੁਸ਼ੀ ਹੈ।
ਹਾਂ। ਇੱਕ ਸੋਨੇ ਲੱਡੂ ਨਾਲ
ਅਸੀਂ ਕਹਿੰਦੇ ਹਾਂ ਵੀ ਇਹ ਲਾਈਨ ਦਾ ਜਿਹੜਾ ਕੰਮ ਹੈ ਉਹ ਸਹੀ ਢੰਗ ਨਾਲ ਹੋਵੇ ਤੇ ਲਾਈਨ ਜਿਹੜੀ ਹੈ ਆਰਾਮ ਨਾਲ ਨਿਕਲੇ।
ਬੇਨਤੀ ਕਰਦੇ ਆ ਭਾਈ ਜੀ, ਇਸ ਪੁੱਤ ਦਾ ਬਹੁਤ ਧੰਨਵਾਦ ਹੈ।
ਪ੍ਰੀਤਨਗਰ ਦੇ ਵਿੱਚ ਕਾਫੀ ਲੋਕਾਂ ਦੀ ਮੰਗ ਸੀਗੀ ਜੀ, ਇੱਕ ਲਾਈਨ ਲੰਘਦੀ ਸੀ ਨਦਾਮਪੁਰ ਤੋਂ ਬਿਜਲੀ ਬੋਰਡ ਗ੍ਰਿਡ ਨੂੰ ਆਉਂਦੀ ਸੀ, ਕੀ ਗੱਲ ਸੀ ਕੀ?
ਦੇਖੋ ਜੀ, ਇਹ ਲਾਈਨ ਸੀ ਜਿਹੜੀ ਉੱਨੀ ਸੌ ਚੁਹੱਤਰ ਦੇ ਵਿੱਚ ਫਿੱਟ ਹੋਈ ਸੀਗੀ, ਲਗਾਈ ਗਈ ਸੀਗੀ ਤੇ ਉੱਨੀ ਸੌ ਨੱਬੇ ਤੱਕ ਇਹ ਵਰਕਿੰਗ ਦੇ ਵਿੱਚ ਸੀ ਤੇ ਉੱਨੀ ਸੌ ਨੱਬੇ ਤੋਂ ਬਾਅਦ ਇਹ ਲਾਈਨਾਂ ਜਿਹੜੀ ਬਿਲਕੁਲ ਬੰਦ ਪਈ ਸੀ। ਪਰ ਜਿਹੜੇ ਇੱਥੇ ਦੇ ਲੋਕ ਸੀਗੇ, ਪਹਿਲਾਂ ਇਹ ਰਿਹਾਇਸ਼ੀ ਏਰੀਆ ਨਹੀਂ ਸੀ, ਰਿਹਾਇਸ਼ੀ ਏਰੀਏ ਹੋਣ ਕਾਰਨ ਇੱਥੇ ਇੱਕ ਨਵੇਂ ਘਰ ਵਸ ਗਏ ਤੇ ਉਹਨਾਂ ਨੂੰ ਬ- ਦਿੱਕਤ ਆ ਰਹੀਆਂ ਤੇ ਜਿਵੇਂ ਕਿਸੇ ਨੇ ਦੁਕਾਨ ਪਾਈ ਹੋਈ ਸੀਗਾ, ਕਿਸੇ ਨੇ ਘਰ ਮ- ਪਾਇਆ ਹੋਇਆ ਸੀ, ਰਸਤੇ ਵਿੱਚ ਮ- ਮੰਦਰ ਅ, ਵੀ ਦੀ ਵੀ ਜਗ੍ਹਾ ਸੀਗੀ, ਸ਼ਮਸ਼ਾਨ ਘਾਟ ਦੇ ਵੀ ਜਗ੍ਹਾ ਸੀਗੀ, ਤਾਂ ਲੋਕਾਂ ਨੂੰ ਜਿਹੜੀ ਦਿੱਕਤ ਸੀਗੀ, ਬਹੁਤ ਜ਼ਿਆਦਾ ਦਿੱਕਤ ਆ ਰਹੀ ਸੀ, ਕਿਉਂਕਿ ਜਦੋਂ ਹਨੇਰੀ ਦਾ ਟਾਈਮ ਹੁੰਦਾ ਸੀ, ਉਹ ਕਈ ਵਾਰ ਤਾਰਾਂ ਆਪਸ ਦੇ ਵਿੱਚ ਇੱਕ ਦੂਜੇ ਨੂੰ ਟੱਚ ਕਰ ਦਿੰ- ਦਿੰਦੀਆਂ ਸੀ। ਜਿਹੜੀ ਇਹ ਬੰਦ ਪਈ ਲਾਈਨ ਸੀਗੀ, ਉਹਨਾਂ ਦੇ ਉਹਦੇ ਵਿੱਚ ਵੀ ਕਰੰਟ ਆ ਜਾਂਦਾ ਸੀਗਾ। ਤਾਂ ਇਹ ਸਮੱਸਿਆ ਨੂੰ ਲੈ ਕੇ ਇੱਥੋਂ ਦੇ ਜਿਹੜੇ ਵਸਨੀਕ ਸੀ, ਸਾਡੇ ਇੱਥੋਂ ਦੇ ਲੋਕਲ ਵਲੰਟੀਅਰ ਸੀਗੇ, ਇਹ ਮੇਰੇ ਕੋਲ ਆਏ, ਗੁਰਪ੍ਰੀਤ ਅ, ਇੱਥੋਂ ਦਾ ਸਾਡਾ ਲੋਕਲ ਵਲੰਟੀਅਰ ਆ, ਤੇ ਇਹਨਾਂ ਨੇ ਕਿਹਾ ਵੀ ਆਪਣੇ ਲਾਈਨ ਕਢਵਾਉਣੀ ਆ। ਤੇ ਮੈਂ ਸੀਐਮ ਸਾਹਿਬ ਨਾਲ ਗੱਲ ਕੀਤੀ ਵੀ ਜਿਹੜੀ ਇੱਕ ਬੰਦ ਲਾਈਨ ਪਈ ਆ, ਇਹ ਬਿਲਕੁਲ ਬੰਦ ਆ ਗਈ, ਇਹ ਕਿਸੇ ਕੰਮ ਦੀ ਦੇ ਵਿੱਚ ਨਹੀਂ ਹੈਗੀ, ਪਰ ਲੋਕਾਂ ਦੇ ਲਈ ਇਹ ਜਾਨ ਦਾ ਖਤਰਾ ਬਣੀ ਹੋਈ ਆ। ਤਾਂ ਸੀਐਮ ਸਾਹਿਬ ਜਿਸ ਤਰ੍ਹਾਂ ਹਮੇਸ਼ਾ ਕਹਿੰਦੇ ਨੇਗੇ ਵੀ ਤੁਸੀਂ ਨੀਚੋਂ ਕੰਮ ਲੈ ਕੇ ਆਓ, ਡੀਓ ਲੈਟਰ ਲਿਖੋ, ਲੋਕਾਂ ਤੋਂ ਕੰਮ ਲਓ ਤੇ ਮੇਰੇ ਕੋਲ ਆਓ, ਵੀ ਪਹਿਲਾਂ ਮੇਰਾ ਪਹਿਲ ਦੇ ਆਧਾਰ ਤੇ ਮੇਰਾ ਹਰਾ ਪੈਨ ਤੁਹਾਡੇ ਕੰਮਾਂ ਤੇ ਚੱਲੂ। ਤੇ ਮਾਨ ਸਾਹਿਬ ਨੇ ਉਸੇ ਤਰੀਕੇ ਨਾਲ ਕੀਤਾ, ਪ੍ਰਸ਼ਾਸਨ ਨੂੰ ਬੇਨਤੀ ਕੀਤੀ, ਜਿਹੜਾ ਬਿਜਲੀ ਬੋਰਡ ਸੀ ਉਹਨੂੰ, ਉਹਦੇ ਵਿੱਚੋਂ ਪੰਜ ਚੀਫ ਇੰਜੀਨੀਅਰਾਂ ਦੀ ਇੱਕ ਟੀਮ ਤਿਆਰ ਕੀਤੀ ਗਈ ਤੇ ਇਹਨਾਂ ਚੀਫ ਇੰਜੀਨੀਅਰਾਂ ਨੇ ਬੈਠ ਕੇ ਜਿਹੜਾ ਅ, ਇਹ ਹੁ- ਹੁਕਮ ਜਾਰੀ ਕੀਤੇ ਵੀ ਇਹ ਜਿਹੜੀ ਆ ਲਾਈਨ ਇਹ ਕੱਢਣ ਯੋਗ ਆ ਤੇ ਇਸ ਦਾ ਜਲਦੀ ਤੋਂ ਜਲਦੀ ਟੈਂਡਰ ਲਾਇਆ ਜਾਵੇ। ਤੇ ਇਸੇ ਤਰੀਕੇ ਨਾਲ ਇੱਥੇ ਟੈਂਡਰ ਲੱਗਿਆ ਤੇ ਜਿਹੜਾ ਇਹ ਸਾਢੇ ਸੱਤ ਕਿਲੋਮੀਟਰ ਦੀ ਲੰਬਾਈ ਦੀ ਜਿਹੜੀ ਇਹ ਲਾਈਨ ਆ ਗਈ, ਇੱਥੋਂ ਕੱਢੀ ਗਈ ਤੇ ਲੋਕਾਂ ਦੇ ਲਈ ਅੱਜ ਰਾਹਤ ਦੀ ਖਬਰ ਆ ਤੇ ਲੋਕ ਆਮ ਆਦਮੀ ਪਾਰਟੀ ਦੇ ਇਸ ਕੰਮ ਤੋਂ ਬਹੁਤ ਖੁਸ਼ ਨੇ ਤੇ ਮਾਨ ਸਾਹਿਬ ਦੇ ਨੂੰ ਇਸ ਕੰਮ ਦੇ ਲਈ ਬਹੁਤ ਬਹੁਤ ਧੰਨਵਾਦ ਕਰ ਰਹੇ।
ਅਹ ਅੱਜ ਤੁਹਾਡਾ ਸਨਮਾਨ ਕੀਤਾ ਗਿਆ ਮੁਹੱਲਾ ਵਾਸੀਆਂ ਵੱਲੋਂ, ਕਿਵੇਂ ਮਾਨ?
ਦੇਖੋ, ਮੇਰੇ ਲਈ ਬਹੁਤ ਵੱਡੇ ਮਾਣ ਦੀ ਗੱਲ ਹੈਗੀ, ਜਦੋਂ ਅ, ਕਿਸੇ ਚੰਗੇ ਕੰਮ ਦੇ ਲਈ ਕੋਈ ਸਨਮਾਨ ਕਰਦਾ ਤਾਂ ਇਸ ਦੇ ਨਾਲ ਹੌਸਲਾ ਜ਼ਰੂਰ ਵੱਧਦਾ। ਜਿਸ ਤਰ੍ਹਾਂ ਹੋਰ ਸਾਰੇ ਬਹੁਤ ਸਾਰੇ ਕੰਮ ਹੁੰਦੇ ਨੇਗੇ, ਆਪਾਂ ਉਹਨਾਂ ਦੇ ਲਈ ਵੀ ਹੌਸਲਾ ਵੱਧਦਾ ਵੀ ਆਪਾਂ ਇਸੇ ਤਰੀਕੇ ਨਾਲ ਲੋਕ ਸੇਵਾ ਦੇ ਲਈ ਜੋ ਕੰਮ ਲਈ ਸਰਕਾਰ ਬਣੀ ਆ, ਉਹਨਾਂ ਨੂੰ ਅੱਗੇ ਲੈ ਕੇ ਚੱਲੀਏ।
ਇਹ ਲਾਈਨ ਦਾ ਕੰਮ
ਅੱਧ ਤੋਂ ਜ਼ਿਆਦਾ ਜਿਹੜੀ ਲਾਈਨ ਆ ਉਹ ਨਿਕਲ ਚੁੱਕੀ ਆ ਤੇ ਜਿਹੜਾ ਸ਼ਹਿਰੀ ਏਰੀਆ ਉਸ ਦੀ ਸਿਰਫ ਲਾਈਨ ਰਹਿੰਦੀ ਆ। ਤੇ ਇਸ ਦੇ ਵਿੱਚ ਵੀ ਦੇਖੋ, ਸ਼ਹਿਰ ਦੇ ਵਿੱਚੋਂ ਕੱਟ ਲਗਾਇਆ ਜਾਂਦਾ ਗਾ, ਕੱਟ ਲਗਾ ਲਗਾ ਕੇ ਲਾਈਨ ਆ ਜਿਹੜੀ ਉਹ ਕੱਢੀ ਜਾ ਰਹੀ ਹੈਗੀ ਤੇ ਬਹੁਤ ਜਲਦੀ ਦਸ ਦਿਨਾਂ ਦੇ ਵਿੱਚ, ਤਕਰੀਬਨ ਦਸ ਦਿਨਾਂ ਦੇ ਅੰਦਰ ਅੰਦਰ ਇਹ ਲਾਈਨ ਕੱਢੀ ਜਾਊ।
ਅ, ਗੁਰਪ੍ਰੀਤ ਜੀ, ਅ, ਇੱਕ ਅੱਛਾ ਗਿਆਰਾਂ ਹਜ਼ਾਰ ਕੇਵੀ ਦੀਆਂ ਲਾਈਨਾਂ ਨਿਕਲਦੀਆਂ ਸੀ, ਤੁਹਾਡੇ ਉਪਰਾਲਾ ਸਦਕਾ ਅੱਜ ਸ਼ਹਿਰ ਦੇ ਵਿੱਚੋਂ ਬਾਹਰ ਕਰੀਆਂ ਗਈਆਂ ਨੇ, ਕੀ?
ਬ- ਸਾ- ਸਭ ਤੋਂ ਪਹਿਲਾਂ ਅਸੀਂ ਧੰਨਵਾਦ ਕਰਦੇ ਹਾਂ ਸਰਦਾਰ ਗੁਰਮੇਲ ਸਿੰਘ ਘਰਾਚੋਂ ਜੀ ਦਾ ਤੇ ਦੂਜੇ ਨੰਬਰ 'ਤੇ ਸਰਦਾਰ ਸਿੰਘ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਸਦਕਾ ਇਹ ਸਾਰਾ ਕੰਮ ਨੇਪਰੇ ਚੜ੍ਹਿਆ ਜੀ।
ਅਹ ਕਿਵੇਂ ਦੇਖਦੇ ਇਹਦੇ ਨਾਲ ਕਿੰਨੇ ਕੁ ਲੋਕਾਂ ਨੂੰ ਪਰੇਸ਼ਾਨੀ ਆ ਰਹੀ ਸੀ?
ਇਹ ਕ- ਕਮ ਸੇ ਕਮ ਛੇ ਸੱਤ ਕਿਲੋਮੀਟਰ ਦੀ ਲੰਬੀ ਲਾਈਨ ਸੀ ਜੀ, ਜਿਹਦੇ ਨਾਲ ਲਗਾਤਾਰ ਤੀਹ ਚੌਂਤੀ ਸਾਲ ਤੋਂ ਇਹ ਬਹੁਤ ਵੱਡੀ ਪ੍ਰੋਬਲਮ ਸੀ, ਜਿਹੜੀ ਅੱਜ ਅ, ਜਿਹਤੋਂ ਸਾਨੂੰ ਗੁਰ- ਸਰਦਾਰ ਗੁਰਮੇਲ ਸਿੰਘ ਘਰਾਚੋਂ ਜੀ ਨੇ ਨਿਜਾਤ ਦਵਾਈ ਹੈ।
ਅਹ ਗੁਰਪ੍ਰੀਤ ਜੀ, ਅੱਜ ਗੁਰਮੇਲ ਜੀ ਵੀ ਦੇਖਿਆ ਵੀ ਤੁਹਾਡਾ ਆਨਲਾਈਨ ਤੇ ਬਹੁਤ ਵਧੀਆ ਹੈ, ਕਹਿੰਦੇ ਤੁਸੀਂ ਬਹੁਤ ਸਮੇਂ ਤੋਂ ਕੋਸ਼ਿਸ਼ ਕਰ ਰਹੇ ਸੀ।
ਬਿਲਕੁਲ ਜੀ, ਲਗਾਤਾਰ ਅਸੀਂ ਡੇਢ ਤੋਂ ਦੋ ਸਾਲ ਲਗਾਤਾਰ ਮਤਲਬ ਇਸ ਪ੍ਰੋਸੈਸ 'ਤੇ ਲੱਗੇ ਹੋਏ ਸੀ। ਬਾਈ ਜੀ ਸਾਡੇ ਨਾਲ ਸੀਗੇ। ਲਗਾਤਾਰ ਅਸੀਂ ਕਦੇ ਪਟਿਆਲੇ, ਚੰਡੀਗੜ੍ਹ, ਲੁਧਿਆਣੇ ਤੇ ਪਾਤੜਾਂ ਬਾਰ-ਬਾਰ ਚੱਕਰ ਲਗਾ ਰਹੇ ਸੀਗੇ। ਸਾਡੇ ਨਾਲ ਘਰਾਚੋਂ ਤੋਂ ਬਾਈ ਸੀ ਨਾਲ, ਅਤੇ ਲਗਾਤਾਰ ਅਸੀਂ ਲੱਗ ਰਹੇ ਸੀ ਇਹ ਕੰਮ 'ਤੇ ਜੀ।